ਦੋਸਤੋ, ਭਾਰਤ ਦੀ ਕ੍ਰਿਕਟ ਟੀਮ ਟੈਸਟ ਮੈਚਾਂ ਦੀ ਜੇ ਗੱਲ ਕਰੀਏ, ਕਿਸੇ ਸਮੇਂ ਭਾਰਤ ਦੀ ਕ੍ਰਿਕਟ ਟੀਮ ਨੂੰ ਭਾਰਤ ਦੇ ਵਿੱਚ ਹਰਾਣਾ ਬਿਲਕੁਲ ਹੀ ਨਾਮੁਮਕਿਨ ਸੀ। ਕੋਈ ਵੀ ਟੀਮ ਆ ਕੇ ਇੱਕ ਸੁਪਨਾ ਲੈ ਕੇ ਆਉਂਦੀ ਸੀ ਕਿ ਭਾਰਤੀ ਟੀਮ ਨੂੰ ਭਾਰਤ ਦੇ ਵਿੱਚ ਹਰਾਇਆ ਜਾਵੇ। ਆਸਟ੍ਰੇਲੀਆ ਨੇ ਬਹੁਤ ਜ਼ੋਰ ਲਾਇਆ, ਬਹੁਤ ਟੀਮਾਂ ਆਉਂਦੀਆਂ ਸੀ, ਪਰ ਉਹ ਹਮੇਸ਼ਾ ਹਾਰ ਕੇ ਜਾਂਦੀਆਂ ਸੀ। ਚਾਹੇ ਭਾਰਤੀ ਟੀਮ ਦੂਜੇ ਦੇਸ਼ਾਂ ਵਿੱਚ ਜਾ ਕੇ ਹਾਰ ਜਾਂਦੀ ਸੀ, ਪਰ ਆਪਣੇ ਦੇਸ਼ ਵਿੱਚ ਕਦੇ ਵੀ ਭਾਰਤੀ ਟੀਮ ਨਹੀਂ ਹਾਰੀ ਸੀ। ਪਰ ਹੁਣ ਸਮਾਂ ਬਦਲ ਗਿਆ। ਹੁਣ ਭਾਰਤੀ ਟੀਮ ਦੇ ਕੋਚ ਗੌਤਮ ਗੰਭੀਰ ਨੇ, ਜਿਨ੍ਹਾਂ ਨੇ ਕੀ ਠਾਣ ਲਈ ਹੈ, ਜਿਨ੍ਹਾਂ ਨੇ ਕੀ ਨਿਸ਼ਚੈ ਕਰ ਲਿਆ ਕਿ ਭਾਰਤੀ ਟੀਮ ਨੂੰ ਬਿਲਕੁਲ ਹੀ ਬਰਬਾਦ ਕਰ ਦੇਣਾ। ਉਹਨਾਂ ਦੇ ਉਲ ਜਲੂਲ ਫੈਸਲੇ, ਕਾਬਿਲ ਖਿਡਾਰੀਆਂ ਨੂੰ ਮੌਕਾ ਨਹੀਂ ਦੇਣਾ ਤੇ ਐਸੇ ਖਿਡਾਰੀਆਂ ਨੂੰ ਮੌਕਾ ਦੇਣਾ ਜਿਹੜੇ ਕਿ ਸਿਰਫ ਟੀ ਟਵੰਟੀ ਦੇ ਪਲੇਅਰ ਨੇ, ਉਹਨਾਂ ਨੂੰ ਟੈਸਟ ਮੈਚਾਂ ਦੇ ਵਿੱਚ ਫਿੱਟ ਕਰਨ ਦੀ ਉਹਨਾਂ ਦੀ ਕੋਸ਼ਿਸ਼, ਤੇ ਭਾਰਤੀ ਟੀਮ ਲਗਾਤਾਰ ਟੈਸਟ ਮੈਚਾਂ ਵਿੱਚ ਹਾਰਦੀ ਚਲੀ ਜਾ ਰਹੀ ਹੈ। ਭਾਰਤੀ ਟੀਮ ਦਾ ਗ੍ਰਾਫ ਜਿਵੇਂ ਨੀਚੇ ਆਇਆ, ਬਹੁਤ ਹੀ ਜ਼ਿਆਦਾ ਚਿੰਤਾ ਦੀ ਗੱਲ ਹੈ। Gautam Gambhir as a player, as a ਖਿਡਾਰੀ ਬਹੁਤ ਵਧੀਆ ਸਨ। ਵਰਲਡ ਕੱਪ, ਚਾਹੇ ਟੀ ਟਵੰਟੀ ਵਰਲਡ ਕੱਪ ਹੋਵੇ, ਚਾਹੇ ਵਨ ਡੇ ਵਰਲਡ ਕੱਪ ਹੋਵੇ, ਉਹਨਾਂ ਨੇ ਫਾਈਨਲ ਦੇ ਵਿੱਚ ਵਧੀਆ ਪ੍ਰਦਰਸ਼ਨ ਕੀਤਾ ਸੀ। ਐਜ਼ ਏ ਪਲੇਅਰ ਉਹਨਾਂ ਨੂੰ ਹਮੇਸ਼ਾ ਵਧੀਆ ਪਲੇਅਰ ਹੀ ਮੰਨਿਆ ਜਾਊਗਾ, ਪਰ ਐਜ਼ ਏ ਕੋਚ, ਮਾਫ ਕਰਨਾ ਜੀ, ਐਜ਼ ਏ ਕੋਚ ਉਹ ਬਿਲਕੁਲ ਫੇਲ ਨੇ। ਐਜ਼ ਏ ਕੋਚ ਉਹਨਾਂ ਨੇ ਇਸ ਟੀਮ ਨੂੰ ਬਿਲਕੁਲ ਹੀ ਬਰਬਾਦੀ ਤੇ ਲਿਆ ਦਿੱਤਾ ਹੈ। ਚਾਹੇ ਰਵੀ ਸ਼ਾਸਤਰੀ ਹੋਵੇ ਜਾਂ ਉਸ ਤੋਂ ਪਹਿਲਾਂ ਵੀ ਜਿਹੜੇ ਕੋਚ ਸੀ, ਜੌਨ ਰਾਈਟ ਬਾਹਰੋਂ ਲਿਆਏ ਹੋਏ ਕੋਚ ਤੇ ਗੈਰੀ ਕ੍ਰਿਸਟਨ, ਇਹਨਾਂ ਨੇ ਟੀਮ ਨੂੰ ਬੁਲੰਦੀਆਂ ਤੇ ਪਹੁੰਚਾਇਆ ਸੀ। ਟੀਮ ਵਿਦੇਸ਼ਾਂ ਵਿੱਚ ਜਾ ਕੇ ਵੀ ਜ਼ਬਰਦਸਤ ਪ੍ਰਦਰਸ਼ਨ ਕਰਦੀ ਸੀ। ਵਿਰਾਟ ਕੋਹਲੀ ਦੀ ਕਪਤਾਨੀ ਦੇ ਵਿੱਚ ਟੀਮ ਲੜਦੀ ਸੀ, ਆਖਿਰ ਤੱਕ ਲੜਦੀ ਸੀ ਤੇ ਹਾਰੇ ਹੋਏ ਮੈਚ ਵੀ ਜਿੱਤ ਕੇ ਲੈ ਕੇ ਆਉਂਦੀ ਸੀ। ਪਰ ਹੁਣ ਭਾਰਤੀ ਟੀਮ ਤਾਂ ਸਪਿਨਰਾਂ ਅੱਗੇ ਹੀ ਸਰੈਂਡਰ ਕਰ ਦਿੰਦੀ ਹੈ। ਭਾਰਤੀ ਟੀਮ ਭਾਰਤ ਦੇ ਵਿੱਚ ਤੀਜੇ ਦਿਨ ਹੀ ਮੈਚ ਹਾਰ ਜਾਂਦੀ ਹੈ। ਆਉਣ ਵਾਲਾ ਸਮਾਂ, ਜੇ ਗੌਤਮ ਗੰਭੀਰ ਸਾਹਿਬ ਇੱਦਾਂ ਹੀ ਲੱਗੇ ਰਹੇ ਤਾਂ ਉਹ ਦਿਨ ਦੂਰ ਨਹੀਂ ਜਦੋਂ ਭਾਰਤੀ ਟੀਮ ਪਹਿਲੇ ਦੋ ਪਾਇਦਾਨਾਂ ਨੂੰ ਛੱਡ ਕੇ ਅੱਠਵੇਂ ਨੌਵੇਂ ਨੰਬਰ ਤੇ ਪਹੁੰਚ ਜਾਊਗੀ। ਅਰਸ਼ਦੀਪ, ਸ਼੍ਰੇਯਸ ਅਈਅਰ, ਗਾਇਕਵਾੜ, ਸੰਜੂ ਸੈਮਸਨ, ਬਹੁਤ ਪਲੇਅਰ ਨੇ, ਬਹੁਤ ਲੰਬੀ ਲਿਸਟ ਹੈ ਜਿਹੜੇ ਕਾਬਿਲ ਖਿਡਾਰੀ ਨੇ, ਪਰ ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਪਰ ਇਹ ਤਾਂ ਹਰਸ਼ਿਤ ਰਾਣਾ ਵਰਗੇ ਪਲੇਅਰਾਂ ਨੂੰ ਅੱਗੇ ਲੈ ਕੇ ਆ ਰਹੇ ਨੇ, ਜਿਹੜੇ ਕਿ ਨਾ ਤਾਂ ਬੈਟਸਮੈਨ ਨੇ, ਨਾ ਹੀ ਬੋਲਰ ਨੇ। ਚਲੋ, B C C I ਤੇ ਹੁਣ ਕੋਚ ਤੇ ਹੀ ਨਿਰਭਰ ਕਰਦੀ ਹੈ ਉਹ ਭਾਰਤੀ ਟੀਮ ਦਾ ਕੀ ਕਰਨਾ ਚਾਹੁੰਦੇ ਨੇ। ਪਰ ਜਿਵੇਂ ਇਹ ਲੱਗੇ ਹੋਏ ਨੇ, ਜ਼ਿਆਦਾ ਸਮਾਂ ਦੂਰ ਨਹੀਂ ਜਦੋਂ ਭਾਰਤੀ ਟੀਮ ਜ਼ਿੰਬਾਬਵੇ ਤੇ ਬੰਗਲਾਦੇਸ਼ ਦੀ ਟੀਮ ਦੇ ਬਰਾਬਰ ਵੀ ਪਹੁੰਚ ਜਾਊਗੀ।